ਇੱਕ ਬਾਈ ਦੀ ਵੀਡੀਓ ਦੇਖੀ ਸੀ, ਉਹ ਕਹਿ ਰਿਹਾ ਸੀ ਜਿਹੜੇ ਸਮਾਜ ਸੇਵੀ ਆ, ਚਾਹੇ ਕਵਾਤਰਾ ਏ, ਚਾਹੇ ਮਿੰਟੂ ਆ, ਚਾਹੇ ਕੋਈ ਹੋਰ ਆ, ਚਾਹੇ ਖਾਲਸਾ ਏਡ ਆ, ਉਹ ਕਹਿੰਦਾ ਵੀ ਅਸੀਂ ਪਿੰਡਾਂ ਦੇ ਵਿੱਚੋਂ, ਮੈਂ ਵੀ ਇਹ ਦੋ ਕੇਸ ਦੇਖੇ ਆ, ਜਦੋਂ ਉਹਨਾਂ ਨੂੰ ਕੰਟੈਕਟ ਕਰਦੇ ਆ ਕਿ ਸਾਡੇ ਪਿੰਡ ਵੀ ਪੰਜਾਬੀ ਬੰਦਾ, ਗੁਰਸਿੱਖ ਬੰਦਾ, ਉਹਨੂੰ ਆਹ ਪ੍ਰੋਬਲਮ ਆ ਜਾਂ ਉਹਦੇ ਫੈਮਿਲੀ 'ਚ ਕਿਸੇ ਨੂੰ ਆ, ਤਾਂ ਉੱਥੇ ਜਦੋਂ ਭੇਜ ਦਿੰਦੇ ਆ, ਚਾਹੇ ਆਪਾਂ ਹਸਨਪੁਰ ਭੇਜ ਦਈਏ ਉੱਥੇ, ਚਾਹੇ ਕਵਾਤਰੇ ਕੋਲੋਂ ਭੇਜ ਦਈਏ, ਤਾਂ ਮੈਂ ਕਦੇ ਵੀ ਨਹੀਂ ਦੇਖਿਆ ਵੀ ਉਹਦਾ ਹੱਲ ਹੋ ਗਿਆ ਹੋਵੇ। ਜਾਂ ਤਾਂ ਉਹ ਮੋੜ ਦਿੰਦੇ ਆ ਵੀ ਤੁਹਾਡਾ ਇਲਾਜ ਤਾਂ ਬਹੁਤ ਛੋਟਾ ਮੋਟਾ ਏ। ਪਰ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਔਨਲਾਈਨ, ਇਹ ਕਿਸੇ ਨਾ ਕਿਸੇ ਰਸੌਲੀ ਵਾਲੇ ਨੂੰ, ਕਿਸੇ ਦੇ ਸਿਰ 'ਚ ਜਾਂ ਗਲ 'ਚ ਜਾਂ ਕਿਤੇ ਟਿਊਮਰ ਵਾਲੇ ਨੂੰ, ਮਤਲਬ ਕਿ ਜਿਹੜੇ ਪਰਦੇਸੀ ਆ ਲੁਧਿਆਣੇ 'ਚ ਆ ਕੇ ਵੱਸਦੇ ਆ ਜ਼ਿਆਦਾਤਰ ਯੂਪੀ ਬਿਹਾਰ 'ਚੋਂ, ਉਹ ਸੜਕਾਂ ਕੰਢਿਓਂ ਚੱਕ ਕੇ ਇਹ ਉਹਨਾਂ ਨੂੰ ਤਾਂ ਲਈ ਫਿਰਦੇ ਰਹਿੰਦੇ ਆ। ਜੇ ਆਪਾਂ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਕਹੀਏ ਵੀ ਕਿਸੇ ਦੀ ਮਦਦ ਕਰਦੇ, ਮੈਂ ਨਹੀਂ ਵੇਖੇ। ਵੇਖੇ ਹੋਣਗੇ ਕਈਆਂ ਨੇ, ਪਰ ਤੁਸੀਂ ਅਜਮਾ ਕੇ ਦੇਖੋ ਇੱਕ ਵਾਰੀ, ਆਪਦੇ ਕਿਸੇ ਪਿੰਡ ਦੇ ਬੰਦੇ ਨੂੰ ਭੇਜ ਕੇ ਦੇਖੋ ਕਿ ਮੈਨੂੰ ਭਾਈ ਮੈਂ ਆਹ ਆਪਰੇਸ਼ਨ ਕਰਾਉਣਾ ਜਾਂ ਮੈਨੂੰ ਆਹ ਬਿਮਾਰੀ ਆ, ਜਾਂ ਜਿਹੜੀ ਕੋਈ ਸੰਸਥਾ ਘਰ ਬਣਾ ਕੇ ਦਿੰਦੀ ਆ ਜਾਂ ਕੋਈ ਰਾਸ਼ਨ ਦਾ ਪ੍ਰਬੰਧ ਕਰਦੀ ਜਾਂ ਕਿਸੇ ਦੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂ ਗਾ, ਉਸ ਤਰ੍ਹਾਂ ਦੇ ਕੇਸ ਜਦੋਂ ਇਹਨਾਂ ਨੂੰ ਐਕਚੁਅਲ ਦੇ ਵਿੱਚ ਦਿੰਦੇ ਆ ਨਾ, ਉਹਨਾਂ ਦੀ ਬਾਂਹ ਨਹੀਂ ਫੜਦੇਗੇ। ਪਰ ਇੰਟਰਨੈਟ 'ਤੇ ਔਨਲਾਈਨ ਜਿਹੜੀਆਂ ਇਹਨਾਂ ਦੀਆਂ ਵੀਡੀਓ ਘੁੰਮਦੀਆਂ ਰਹਿੰਦੀਆਂ ਏ, ਲਓ ਜੀ ਦਸ ਰੁਪਈਏ ਦੇ ਦਿਓ, ਭਾਵੇਂ ਸੌ ਰੁਪਈਆ ਪਾ ਦਿਓ, ਸਾਨੂੰ ਦਵਾਵਾਂ ਦੀ ਲੋੜ ਆ, ਸਾਡਾ ਇੱਕ ਜ਼ਰੀਆ, ਸਾਡਾ ਦੋ ਜ਼ਰੀਆ, ਮਤਲਬ ਕਿ ਰੀਅਲ ਦੇ ਵਿੱਚ ਕਿਸੇ ਦੀ ਮਦਦ ਕਰਦੇ ਮੈਂ ਨਹੀਂ ਕੋਈ ਬੰਦਾ। ਤੁਸੀਂ ਦੇਖ ਲਓ ਬੰਦਾ ਭੇਜ ਕੇ, ਫਿਰ ਤੁਸੀਂ ਕਹਿ ਦਿਓ ਕਮੈਂਟ ਕਰਕੇ ਹਾਂ ਵੀ ਅਸੀਂ ਆਪਦਾ ਬੰਦਾ ਭੇਜਿਆ ਸੀ, ਉਹਨਾਂ ਨੇ ਜਾਣ ਸਾਰ ਸਾਂਭ ਲਿਆ। ਪੁੱਛਦਾ ਹੀ ਨਹੀਂ ਕੋਈ। ਪੁੱਛਿਆ ਪਤਾ ਕਿਹਨੂੰ ਜਾਂਦਾ ਗਾ? ਜੇ ਕੋਈ ਬਹੁਤ ਜ਼ਿਆਦਾ ਪ੍ਰੋਪਰਟੀ ਵਾਲਾ ਗਾ, ਬਹੁਤ ਜ਼ਿਆਦਾ ਪ੍ਰੋਪਰਟੀ ਵਾਲਾ ਗਾ ਅਤੇ ਉਹ ਅਵਾਰਾ ਫਿਰਦਾ ਗਾ, ਜਾਂ ਜਿਹਦੇ ਕੋਲ ਪਿੱਛੇ ਬਹੁਤ ਵੱਡੀ ਕੋਠੀ ਆ, ਮਤਲਬ ਕਿ ਅਮੀਰ ਲੋਕ ਜੇ ਕੋਈ ਮਾਨਸਿਕ ਰੋਗੀ ਬਣੇ ਹੋਏ ਆ ਜਾਂ ਉਹਨਾਂ ਨੂੰ ਕੋਈ ਬਿਮਾਰੀ ਆ, ਉਹਨਾਂ ਨੂੰ ਤਾਂ ਸਾਂਭਿਆ ਜਾਂਦਾ ਗਾ, ਅਤੇ ਗਰੀਬ ਜਿਹੜੇ ਆ ਜਾਂ ਤਾਂ ਪਰਦੇਸੀ ਉਹਨਾਂ ਨੂੰ ਸਾਂਭਿਆ ਜਾਂਦਾ। ਪਰ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਮੈਂ ਲੋਕਾਂ ਦਾ ਭਲਾ ਹੁੰਦਾ ਦੇਖਿਆ ਨਹੀਂ ਹੈਗਾ ਇਹ ਸੰਸਥਾਵਾਂ ਦੇ ਥਰੂ। ਹੁੰਦਾ ਹੋਇਆ ਹੋਊਗਾ, ਪਹਿਲਾਂ ਹੋਇਆ ਹੋਊਗਾ, ਸਾਲ ਦੋ ਸਾਲ ਪੰਜ ਸਾਲ ਪਹਿਲਾਂ, ਪਰ ਅੱਜ ਦੀ ਡੇਟ ਤੁਸੀਂ ਗੱਲ ਕਰੋ, ਕਿਸੇ ਨੂੰ ਵੀ ਭੇਜ ਕੇ ਇੱਕ ਵਾਰੀ ਅਜਮਾ ਕੇ ਦੇਖ ਲਵੋ। ਮੈਂ ਇਹ ਨਹੀਂ ਕਹਿੰਦਾ ਕਿ ਉਹ ਬੰਦੇ ਪੈਸੇ ਖਾਂਦੇ ਆ ਜਾਂ ਉਹ ਕੰਮ ਨਹੀਂ ਸਹੀ ਕਰਦੇ, ਆਪਾਂ ਨੂੰ ਤਾਂ ਕੋਈ ਮਤਲਬ ਨਹੀਂ ਯਾਰ ਉਹਨਾਂ ਦੇ ਕੰਮ ਤੱਕ, ਉਹ ਕੰਮ ਕਰਦੇ ਆ ਜਾਂ ਨਹੀਂ ਕਰਦੇ, ਉਹਨਾਂ ਦੇ ਦਿਲ ਦੀ ਇੱਛਾ ਹੈ ਕਿਸੇ ਦੀ ਮਦਦ ਕਰਨੀ, ਕਿਸੇ ਨੂੰ ਫੜ ਕੇ। ਪਰ ਮੇਨ ਆਪਾਂ ਜਦੋਂ ਇਹ ਚੀਜ਼ ਨੂੰ ਦੇਖਦੇ ਹਾਂ ਨਾ, ਪਰ ਪਿੰਡਾਂ ਵਿੱਚੋਂ ਲੋਕ ਉੱਥੇ ਲਾਭਪਾਤਰੀ ਨਾ ਬਣੇ ਨਹੀਂ ਹੈਗੇ। ਬਣੇ ਆ ਤਾਂ ਪਰਦੇਸੀ ਬਣੇ ਆ ਜ਼ਿਆਦਾਤਰ, ਉਹੀ ਮੈਂ ਜ਼ਿਆਦਾਤਰ ਵੀਡੀਓ ਦੇ ਵਿੱਚ ਦੇਖਦਾ ਗਾ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਗਾ, ਆਪਣਾ ਕਮੈਂਟ ਜ਼ਰੂਰ ਕਰਿਓ। ਇਹ ਗੱਲ ਸਾਫ਼ ਹੋ ਜਾਊਗੀ ਤੁਹਾਡੇ ਕਮੈਂਟਾਂ ਦੇ ਨਾਲ ਕਿ ਤੁਹਾਡਾ ਕੀ ਨਜ਼ਰੀਆ ਇਹਨਾਂ ਦੇ ਬਾਰੇ ਵਿੱਚ। ਵੈਸੇ ਸਾਰੇ ਸੱਜਣ ਆਪਣਾ ਆਪਣੀ ਜਗ੍ਹਾ ਵਧੀਆ ਕੰਮ ਕਰਦੇ ਆ, ਕਿਸੇ ਨੂੰ ਕੋਈ ਵੀ ਕੋਈ ਸੇਵਾ ਕਰਦਾ, ਚਾਹੇ ਕੱਖ ਦੀ ਚਾਹੇ ਲੱਖ ਦੀ, ਉਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਪਰ ਜਿਹੜੀ ਚੀਜ਼ ਮੈਂ ਇਹ ਵੀਡੀਓ ਦੇਖੀ ਸੀ ਇੱਕ, ਮੈਂ ਖੁਦ ਵੀ ਇਹ ਓਬਜ਼ਰਵ ਕੀਤੀ ਹੈ, ਮੈਂ ਦੁਬਾਰਾ ਤਾਂ ਹੀ ਬਣਾਈ ਆ ਕਿ ਇਸ ਤਰ੍ਹਾਂ ਵੀ ਹੁੰਦਾ ਹੈ। ਲੋਕਾਂ ਦੇ ਮਨਾਂ ਦੇ ਵਿੱਚ ਭੁਲੇਖਾ ਹੈ ਵੀ ਖਣੀ ਕਿੰਨੇ ਕੁ ਲੋਕਾਂ ਨੂੰ ਉਹਨਾਂ ਨੇ ਸਾਂਭਿਆ ਹੈਗਾ ਫਲਾਨਾ, ਪਰ ਜਦੋਂ ਆਪਾਂ ਰੀਅਲ ਦੇ ਵਿੱਚ ਕੋਈ ਬੰਦਾ ਭੇਜਦੇ ਹਾਂ, ਉਹ ਖਾਲੀ ਹੱਥ ਹੀ ਆਉਂਦਾ ਉੱਥੋਂ।